ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਮੋਤਲੇ ਵਾਲੇ ਦੇ ਵਿੱਚ। ਮੋਤਲੇ ਵਾਲਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੁਕਤਸਰ ਸਾਹਿਬ ਦਾ ਇਹ ਪਿੰਡ ਰਹਿ ਗਿਆ ਤੇ ਇਹ ਪਿੰਡ ਖਾਰੇ ਤੋਂ ਸਿੱਧੀ ਸੜਕ ਆ ਜਿਹੜੀ ਉਹ ਇਸ ਪਿੰਡ ਦੇ ਵਿੱਚ ਆਉਂਦੀ ਆ। ਜਿਸ ਪਿੰਡ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਦੇ ਘਰੇ ਮੌਜੂਦ ਆ। ਇੱਕ ਗਾਂ ਵਿਖਾਉਣੀ ਆ ਤੁਹਾਨੂੰ ਮਿੱਤਰੋ, ਸਾਹੀਵਾਲ ਦੇ ਨਾਲ ਕਰੋਸ ਪੈਂਦੀ ਆ ਕਰਮਾਂ ਵਾਲੀ। ਕਿੰਨੇ ਦਿਨਾਂ ਦੀ ਕੱਚੀ ਆ, ਕਿੰਨਾ ਇਹਦੇ ਦੁੱਧ ਦਾ ਰਿਕਾਰਡ ਆ, ਸਾਰੀ ਗੱਲਬਾਤ ਆਪਾਂ ਬਾਈਆਂ ਦੇ ਨਾਲ ਕਰਦੇ ਆ ਮਿੱਤਰੋ। ਇਹਦੀ ਜਾਣਕਾਰੀ ਆ ਜਿਹੜੀ ਪ੍ਰੋਪਰ ਤੁਹਾਨੂੰ ਲੈ ਕੇ ਦਊਂਗਾ, ਕੀ ਡਿਟੇਲ ਆ। ਆਓ ਮਿਲਦੇ ਆ ਵੀਰ ਨੂੰ ਆਪਾਂ। ਸਤਿ ਸ਼੍ਰੀ ਅਕਾਲ ਵੱਡੇ ਵੀਰੇ।
ਸਤਿ ਸ਼੍ਰੀ ਅਕਾਲ ਵੀਰ।
ਕੀ ਹਾਲ ਚਾਲ ਆ ਵੀਰੇ?
ਠੀਕ ਆ, ਵਧੀਆ ਜੀ।
ਸਿਹਤਾਂ, ਘਰ ਪਰਿਵਾਰ ਵੀਰੇ?
ਵਧੀਆ ਜੀ, ਕਿਰਪਾ ਮਾਲਕ ਦੀ।
ਠੀਕ ਆ। ਇੱਕ ਵਾਰੀ ਦੱਸ ਗਏ ਪਿੰਡ ਦਾ ਐਡਰੈਸ ਵੀਰੇ।
ਪਿੰਡ ਮੋਤਲੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤਹਿਸੀਲ ਬਰੀ ਵਾਲਾ ਪੈਂਦੀ ਹੈ ਜੀ।
ਜੀ ਜੀ, ਠੀਕ ਆ।
ਸਰਾਏ ਨਾਗਾ ਤੋਂ ਮਰਾੜ ਕਲਾਂ ਦੇ ਲਾਗੇ ਹੀ ਪਿੰਡ ਆਪਣਾ।
ਮਰਾੜ ਕਲਾਂ ਵੀ ਨੇੜੇ ਹੀ ਰਹਿ ਗਿਆ ਹਨਾ।
ਹਾਂਜੀ ਹਾਂਜੀ
ਠੀਕ ਆ ਬਾਈ। ਤੇ ਵੱਡੇ ਵੀਰੇ, ਜਿਹੜੀ ਗਾਂ ਵੇਚਣੀ ਆਪਾਂ, ਇਹ ਕਿੰਨਵਾਂ ਸੂਆ ਸੁੰਦੀ ਆ ਬਾਈ ਐਤਕੀ?
ਹਾਂਜੀ। ਇਹ ਤੀਜਾ ਸੂਆ ਸੂਣਾ ਜੀ ਇਹਨੇ।
ਤੀਜਾ ਸੂਆ ਵੀਰੇ।
ਹਾਂਜੀ।
ਠੀਕ ਆ। ਕਿੰਨੇ ਦਿਨ ਪਏ ਆ ਵੀਰੇ ਇਹਦੇ ਹਜੇ?
ਇਹਦੇ ਪਏ ਜੀ 5-7 ਦਿਨ ਹਜੇ।
5-7 ਦਿਨ ਹਜੇ ਲੈ ਜੂਗੀ।
ਹਾਂਜੀ।
ਦੁੱਧ ਆਪਾਂ ਜਿਹੜਾ ਚੋਂਦੇ ਰਹੇ ਆ ਉਹ ਕਿੰਨਾ ਕੁ ਚੋਇਆ ਹੋਇਆ ਵੀਰੇ?
ਇਹ ਜੀ ਆਪਾਂ ਤੋਕੜ ਖਰੀਦੀ ਸੀ ਉਦੋਂ, ਇਹਦੇ ਥੱਲੇ 14 ਕਿਲੋ ਦੁੱਧ ਸੀ।
ਤੋਕੜ ਦੇ ਥੱਲੇ। ਉਦੋਂ ਗੱਭਣ ਵੀ ਸੀ?
ਹਾਂਜੀ। ਨਹੀਂ, ਗੱਭਣ ਨਹੀਂ ਸੀ ਉਦੋਂ, ਗੱਭਣ ਆਪਣੇ ਕੋਲੇ ਹੋ ਗਿਆ ਜੀ।
ਉਦੋਂ ਕੱਲੀ ਤੋਕੜ ਸੀਗੀ।
ਹਾਂਜੀ ਹਾਂਜੀ
ਠੀਕ ਆ ਵੀਰੇ। ਤੇ ਵੱਡੇ ਵੀਰੇ ਸੀਲ ਰਹੀ ਉਹਦੇ ਚੋਣ ਚਾਣ ਨੂੰ?
ਹਾਂਜੀ ਹਾਂਜੀ, ਵਧੀਆ ਸੀਲ ਠੰਡੀ।
ਠੀਕ ਆ। ਮੰਨ ਲਾ ਵੀ ਇਹ ਰੰਗ ਤੋਂ ਥੋੜਾ ਜਿਹਾ ਡਰਦਾ ਹੁੰਦਾ ਅਗਲਾ, ਕਹਿੰਦਾ ਵੀ ਗਰਮ ਨਾ ਹੋਵੇ ਹਨਾ।
ਨਹੀਂ ਨਹੀਂ, ਵਧੀਆ ਜੀ।
ਤੇ ਰੇਟ ਬਾਈ ਕੀ ਕਰਾਂਗੇ ਵੀਰੇ ਆਪਾਂ?
ਰੇਟ ਇਹਦਾ ਜੀ 60,000 ਰੁਪਈਆ, ਮਾਣ ਤਾਣ ਹੋ ਜਾਊਗਾ।
60,000 ਰੁਪਏ ਮਾਨਤਾਨ ਇਹਦੇ ਵਿੱਚੋਂ। ਠੀਕ ਆ ਵੀਰੇ। ਤੇ ਵੱਡੇ ਵੀਰੇ ਕੱਢੀਏ ਬਾਹਰੋਂ, ਤੋਰੀ ਮਾੜਾ ਜਿਹਾ ਨੂੰ ਖੋਲੀ। ਲੈ ਵੀ ਮਿੱਤਰੋ, ਤੀਜਾ ਸੂਆ ਕਰਮਾਂ ਵਾਲੀ ਸੁੰਦੀ ਆ।
ਤੋਰ ਦੇ।
ਸੂਣ ਦੇ ਵਿੱਚ ਜਿਹੜੇ ਕਾਗਜ਼ੀ ਦੇਣਾ ਉਹ 6 ਤੋਂ 7 ਦਿਨ ਹਜੇ ਇਹ ਲੈਂਦੀ ਆ। ਲੇਵਾ ਚੰਗਾ ਤਿਆਰ ਕਰੂਗੀ, ਥਣ ਦੀ ਡਿਜ਼ਾਈਨ ਚੰਗਾ ਵਾ, ਮਈਆਂ ਦੇ ਥਣ ਵਰਗਾ ਥਾਣਾ ਪਾਵਰ ਵਾਲਾ ਕਰਮਾਂ ਵਾਲੀ ਨੂੰ ਲੱਗਾ ਹੋਇਆ। ਸਾਹੀਵਾਲ ਦਾ, HF ਦਾ ਸਾਰੇ ਕਰੋਸ ਆ ਇਹਦੇ ਵਿੱਚ। ਕਰਮਾਂ ਵਾਲੀ ਦੇ ਵਿੱਚ ਜਿਹੜੇ ਟ੍ਰੈਂਡਿੰਗ ਵਿੱਚ ਰਹਿਣ ਵਾਲੇ ਉਹ ਸਾਰੇ ਕਰੋਸ ਪੈਂਦੇ। ਲਿਆ ਵੀਰੇ, ਸੋਹਣਾ ਜਿਹੜਾ ਇਹਨੂੰ ਵਜੂਦ ਲੱਗਾ ਜਿੰਨਾ ਵੀ ਹੈਗਾ ਤੁਸੀਂ ਦੇਖ ਸਕਦੇ ਆ ਆਪ ਵੀ ਮਿੱਤਰੋ। ਬਰੀਕੀ ਬਰੂਕੀ ਚੰਗੀ ਆ ਸਾਰੀ ਕਰਮਾਂ ਵਾਲੀ ਦੇ ਵਿੱਚ। ਬਾਕੀ ਆਰਡਰ ਦੀ ਕੁਆਲਿਟੀ ਬਿਹਤਰੀਨ ਤੇ ਖਾਸ ਆ, ਕਿਉਂਕਿ ਹਜੇ ਕੱਚੀ ਆ ਗਾਂ। ਦਿਨਾਂ ਦੇ ਮੁਤਾਬਕ ਜਿਵੇਂ ਜਿਵੇਂ ਤਿਆਰੀ ਦੇ ਵਿੱਚ ਆਊਗੀ, ਜਿਵੇਂ ਜਿਵੇਂ ਇਹ ਸਰੀਰਕ ਬਣਤਰ ਨੂੰ ਕੱਸੂਗੀ, ਉਵੇਂ ਉਵੇਂ ਇਹਨੇ ਲੇਵਾ ਜਿਹੜਾ ਲੇਵੇ ਦਾ ਡਿਜ਼ਾਈਨ ਆ ਉਹ ਜ਼ਬਰਦਸਤ ਹੋਰ ਤਿਆਰ ਕਰੂਗੀ। ਕਿਉਂਕਿ ਦੁੱਧ ਇਹਨੇ 14 ਕਿਲੋ ਜੇ ਤੋਕੜ ਨੇ ਦਿੱਤਾ ਹੋਇਆ ਤਾਂ ਫਿਰ ਮਿੱਤਰੋ 17-18 ਕਿਲੋ ਦੁੱਧ ਇਹਨੂੰ ਦੇਣਾ ਬਣਦਾ ਲਾਜ਼ਮੀ ਐਤਕੀ ਤਾਜੀ ਸੂਈ ਨੂੰ। ਰੇਟ ਆ ਜਿਹੜਾ ਇਹਦਾ ਉਹ 60,000 ਰੁਪਈਆ ਮਾਲਕ ਤੈਅ ਕਰਦੇ ਆ, ਉਹਦੇ ਵਿੱਚੋਂ ਮਾਨਤਾਨ ਹੋ ਜਾਊਗਾ। ਗੱਲਬਾਤ ਲਈ ਆਪਾਂ ਨੰਬਰ ਲੈ ਲੈਣੇ। ਨੰਬਰ ਦਈ ਵੱਡੇ ਵੀਰੇ
98787 28726, 98787 28726
ਜੀ। ਇੱਕ ਵਾਰੀ ਹੋਰ ਬੋਲ ਦਈਏ ਵੀਰੇ ਜੀ। 98787 287 ਠੀਕ ਆ।
26।
ਇੱਕ ਵਾਰੀ ਨਾਮ ਦੱਸ ਦਈਏ ਵੀਰੇ ਜਿੱਥੇ ਖੜੇ ਆਪਾਂ ਤੇ ਕਿਹੜੀ ਸੜਕ ਦੇ ਉੱਤੇ ਘਰ ਆ ਬਾਈ ਦਾ?
ਜਗਸੀਰ ਸਿੰਘ ਜੀ। ਇਹ ਵਟੂਆਂ ਨੂੰ ਜਾਂਦੀ ਹੈ ਸੜਕ ਜੀ।
ਠੀਕ ਆ। ਮੋਤਲੇ ਤੋਂ ਜਿਹੜੀ ਵੱਟੂਆਂ ਨੂੰ ਸੜਕ ਜਾਂਦੀ, ਉਹ ਸੜਕ ਦੇ ਉੱਤੇ ਬਾਈ ਜਗਸੀਰ ਸਿੰਘ ਵੈਲਡਿੰਗ।
ਹਾਂਜੀ, ਵਾਟਰ ਵਾਸ ਦੇ ਕੋਲੇ ਆ ਜਮਾਂ।
ਠੀਕ ਆ ਬਾਈ ਜੀ। ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਲੱਗਾ ਹੋਇਆ, ਜਿਹੜੇ ਭਰਾ ਨੂੰ ਗਾਂ ਪਸੰਦ ਆ ਸੰਪਰਕ ਕਰ ਸਕਦੇ ਆ। ਸ਼ੁਕਰੀਆ, ਜਿਉਂਦੇ ਰਹੋ, ਧੰਨਵਾਦ ਸਾਰਿਆਂ ਦਾ।